ਸ਼੍ਰੀ ਅਕਾਲ ਜੀ। ਅਸੀਂ ਪਿੰਡ ਮਾਨੂਪੁਰ, ਤਹਿਸੀਲ ਸਮਰਾਲਾ, ਜ਼ਿਲ੍ਹਾ ਲੁਧਿਆਣਾ ਦੇ ਵਿੱਚ ਆ ਜੀ ਇਸ ਟਾਈਮ, ਅਤੇ ਸਾਡੇ ਨਾਲ ਨੇ ਸੱਜਣ ਸਿੰਘ, ਜਿਨ੍ਹਾਂ ਦਾ ਜਨਮ ਪਾਕਿਸਤਾਨ ਦਾ। ਇਹ ਪਾਕਿਸਤਾਨ 'ਚ ਜਨਮੇ ਨੇ। ਤਾਇਆ, ਤੇਰਾ ਜਨਮ ਕਿੱਥੇ ਦਾ ਹੈ?
ਪਾਕਿਸਤਾਨ।
ਪਾਕਿਸਤਾਨ ਦਾ।
ਹੂੰ।
ਅਤੇ ਕਿਹੜੇ ਸੰਨ ਦਾ ਜਨਮ ਆ?
ਬੱਤੀ ਤੇਤੀ ਕੁ ਦਾ।
ਬੱਤੀ ਤੇਤੀ ਦਾ।
ਹੂੰ।
ਜਦ ਤੂੰ ਪਾਕਿਸਤਾਨ 'ਚੋਂ ਆਇਆ, ਕਿੰਨੀ ਕੁ ਉਮਰ ਤੀ ਤੇਰੀ?
ਜਦ ਮੈਂ ਆਇਆ ਕੋਈ ਤੇਰਾਂ ਚੌਦਾਂ ਕੁ ਸਾਲ ਦੀ ਸੀ।
ਅੱ- ਅੱਛਾ।
ਮੈਂ ਪੰਦਰਾਂ ਮੈਸਾਂ ਇੱਕ ਘੋੜਾ ਲੈ ਕੇ ਆਇਆ।
ਅੱਛਾ, ਤੇ ਉੱਥੇ ਤੇਰੇ ਕਿਹੜਾ ਕਿਹੜਾ ਪਿੰਡ ਤੀ ਉੱਥੇ ਤੇਰਾ?
ਘਰ ਤੋਂ। ਮਾਨੂਪੁਰ ਪੰਜ, ਚੱਕ ਨੰਬਰ ਪੰਜ ਸੌ ਅਠਾਈ।
ਅੱਛਾ, ਜ਼ਿਲ੍ਹਾ ਕਿਹੜਾ ਤੀ?
ਲਾਇਲਪੁਰ।
ਤਹਿਸੀਲ?
ਸਮੁੰਦਰੀ।
ਡਾਕਖਾਨਾ?
ਡਸਕੋਟ।
ਅੱਛਾ, ਤੇ ਤੇਰੇ ਆੜੀ ਉੱਥੇ ਕੋਈ?
ਅਲੀ ਬਾਬੂ ਮਰ ਮੁਰ ਗਏ ਹੋਣੇ ਨੇ।
ਨਾਂ ਤਾਂ ਦੱਸ ਉਹਨਾਂ ਦਾ।
ਹੈਂ?
ਨਾਂ ਕੀ ਆ ਉਹਨਾਂ ਦਾ ਨਾਂ?
ਅਲੀ ਮੁਹੰਮਦ ਸੀ ਜੱਟ ਤਾਂ।
ਹਾਂ, ਹੋਰ?
ਇੱਕੋ ਹੀ ਸੀ।
ਇੱਕੇ ਆੜੀ ਤੀ। ਅੱਛਾ, ਮੁਸਲਮਾਨ ਸਿੱਖ ਇਕੱਠੇ ਹੀ ਰਹਿੰਦੇ ਸੀ?
ਉਹ ਚਮਾੜੀ 'ਚ ਰਹਿੰਦੇ ਸੀਗੇ।
ਅੱਛਾ, ਨਹੀਂ, ਸਿੱਖ ਮੁਸਲਮਾਨ ਇਕੱਠੇ ਰਹਿੰਦੇ ਸੀ ਸਾਰੇ ਰਲ ਕੇ?
ਉਹ ਜਿੱਕਣ ਆਪਣੇ ਚਮਾੜੀ ਹੈ, ਏਕਣ ਸੀ।
ਹਾਂ, ਉਹ ਰਹਿੰਦੇ ਇਕੱਠੇ ਸੀ।
ਹਾਂ, ਪਿੰਡ 'ਚ ਸੀ।
ਪਿੰਡ 'ਚ ਸੀਗੇ।
ਹੂੰ।
ਪਿਆਰ ਮੁਹੱਬਤ ਪੂਰਾ ਤੀ ਉਹ ਟਾਈਮ?
ਹੈਂ?
ਪਿਆਰ ਮੁਹੱਬਤ ਪੂਰਾ ਤੀ ਲੋਕਾਂ 'ਚ? ਪਿਆਰ ਪਿਆਰ ਮੁਹੱਬਤ ਹੈਗਾ ਤੀ ਲੋਕਾਂ 'ਚ?
ਹਾਂ।
ਪਿਆਰ ਮੁਹੱਬਤ ਹੈਗਾ ਤੀ।
ਹੂੰ।
ਅੱਛਾ, ਇੱਕ ਦੂਏ ਨਾਲ ਦਰੈਤ ਤਾਂ ਹੀ ਤੀ ਕਰਦੇ ਕੋਈ?
ਹੈਂ?
ਇੱਕ ਦੂਏ ਨਾਲ ਜਿੱਦਬਾਜੀ ਤਾਂ ਹੀ ਤੀ ਕਰਦੇ?
ਨਹੀਂ, ਜਦ ਇੰਨਾ ਨਹੀਂ ਸੀ ਜਿੰਨਾ ਹੁਣ।
ਅੱਛਾ।
ਜ਼ਿਆਦਾ ਦੁਨੀਆ ਅਮਨ ਅਮਾਨ ਨਾਲ ਰਹਿੰਦੀ ਸੀ।
ਹਾਂ, ਉਹ ਅਮਨ ਅਮਾਨ ਨਾਲ ਰਹਿੰਦੀ ਤੀ।
ਹਾਂ।
ਤੇ ਜਦ ਤੂੰ ਆਇਆ, ਕਿੰਨੀ ਕਿੰਨੀ ਉਮਰ ਤੀ ਤੇਰੀ ਜਦ ਆਇਆ ਤੂੰ?
ਤੇਰਾਂ ਚੌਦਾਂ ਕੁ ਸਾਲ ਦੀ ਸੀ।
ਤੇਰਾਂ ਚੌਦਾਂ ਸਾਲ ਦੀ ਤੀ। ਉਧਰੋਂ ਫਿਰ ਕਿਵੇਂ ਆਏ ਤੁਸੀਂ?
ਤੁਰ ਕੇ।
ਤੁਰ ਕੇ। ਕਿੱਥੋਂ ਕਿੱਥੇ ਜੀ ਆਏ?
ਘਰ ਦੀ ਦੇਹਲੀ ਤੋਂ ਲੈ ਕੇ ਬਿਆਸ ਦੇ ਪਰਲੇ ਕੰਢੇ ਤੱਕ ਤੁਰ ਕੇ ਆਏ।
ਅੱਛਾ।
ਉੱਥੇ ਵੀ ਬਾਬਾ ਮਿਲਟਰੀ ਵਾਲਿਆਂ ਨੇ ਖੇਮ ਕਰਨ ਤੋਂ ਗੱਡੀ 'ਚ ਬਿਠਾ ਲਿਆ।
ਅੱਛਾ।
ਘੋੜਾ ਮੇਰੇ ਕੋਲ ਆ ਗਿਆ। ਦਿਨ 'ਚ ਘੋੜਾ ਮਿਲਟਰੀ ਵਾਲਿਆਂ ਕੋਲ,
ਅੱਛਾ। ਹਾਂ।
ਉੱਧਰ ਬੱਲੋ ਕੀ ਹੈਡ ਤੋਂ, ਅਤੇ ਰਾਤ ਨੂੰ ਮੇਰੇ ਕੋਲ।
ਅੱਛਾ।
ਤੁਰ ਕੇ ਆਇਆ ਮੈਂ ਬਿਆਸ ਦੇ ਪਰਲੇ ਕੰਢੇ ਤੱਕ।
ਉੱਥੋਂ ਫਿਰ ਬਿਆਸ ਦੇ ਕੰਢੇ ਤੋਂ ਬਾਅਦ?
ਹੈਂ? ਇਹ ਇੱਥੋਂ ਫਿਰ ਬਾਬਾ ਪਹਿਲਾਂ ਆ ਗਿਆ। ਇਹਨੇ ਇੱਥੋਂ ਬਾਬੂ ਨਾਈਆਂ ਦਾ ਇੱਕ ਅੰਮ੍ਰਿਤ ਭੇਜ ਤੇ ਇਹ ਸਾਨੂੰ ਬਿਆਸ ਦੇ ਦਰਿਆ ਦੇ ਕੰਢੇ 'ਤੇ ਮਿਲੇ।
ਅੱਛਾ।
ਫਿਰ ਮੈਂ ਗੱਡਿਆਂ ਨਾਲ ਮਿਲਿਆ ਸੀਗਾ। ਬੱਲੋ ਕੀ ਹੈਡ ਦਾ ਵਿਛੜਿਆ ਹੋਇਆ, ਘਰ ਦੇ ਕਹਿੰਦੇ ਸੀ ਵੀ ਉਹ ਤਾਂ ਹੈ ਨਹੀਂ। ਹੂੰ। ਸਾਡੇ ਅਸੀਂ ਨੌ ਜਣੇ ਸੀਗੇ, ਬੱਸ 'ਤੇ ਆਉਣੀ ਮੀਰਪੁਰ ਗਏ ਅਤੇ ਆਪਣੇ ਪਿੰਡ ਦੇ ਹੀ ਨੌ ਬੰਦੇ ਸੀਗੇ। ਸੌ ਸਵਾ ਸੌ ਮੈਂਸ ਸੀ ਸਾਡੇ ਕੋਲ। ਹੂੰ। ਅਤੇ ਉਹ ਕਹਿੰਦੇ ਵੀ ਉਹ ਰਣਸੋ ਜਾਂਦਾ ਅੰਮ੍ਰਿਤਸਰ ਤੋਂ ਸੜਕ 'ਤੇ, ਅਸੀਂ ਉਹ ਪਿੰਡਾਂ ਵਿੱਚ ਹੀ ਆਉਂਦੇ ਸੀ। ਕਹਿੰਦੇ ਸੱਜਣਾ ਰੋਕ ਬਈ ਉਹਨੂੰ ਪੁੱਛ ਵੀ ਗੱਡੇ ਗੁੱਡੇ ਆਪਣੇ ਕਿੱਥੇ ਨੇ।
ਮੈਂ ਤਾਂ ਤਾਂ ਪੰਜ ਛੇ ਕਿੱਲੇ ਸੀਗੇ, ਉਹ ਡੱਬਾ ਡੱਬੀ ਘੋੜੀ ਸੀ ਉਹਦੇ ਕੋਲ। ਉਹ ਜਾਵੇ ਮੈਂ ਹਾਕਾ ਮਾਰ ਕੇ ਕਢਾ ਲਿਆ ਭੱਜ ਕੇ। ਹੈਂ ਕਿਹੜਾ, ਮੈਂ ਕਿਹਾ ਤਾਇਆ ਸਾਡੇ ਗੱਡੇ ਗੁੱਡੇ ਦਾ ਪਤਾ ਕੁਛ? ਕਹਿੰਦਾ ਤੁਹਾਡੇ ਗੱਡੇ ਮੂਹਰੇ ਲੰਘ ਗਏ। ਮੈਂ ਰੋਕਦਾ ਉਹਨਾਂ ਨੂੰ, ਮੈਂ ਕਿਹਾ ਹੋ ਠੀਕ ਠਾਕ ਨੇ, ਫਲਾਣਾ ਮਰ ਗਿਆ, ਢਿਮਕਾ ਮਰ ਗਿਆ, ਕਈ ਉਹਨੇ ਦੱਸੇ। ਮੈਂ ਖੜ ਗਿਆ ਮੈਂ ਵਾਲਿਆ।
ਉੱਥੇ ਤੁਹਾਡੇ ਨਾਲ ਜਾਂ ਤੁਸੀਂ ਉੱਥੋਂ ਤੁਰੇ ਹੋ ਪਾਕਿਸਤਾਨ ਚੋਂ, ਤੁਹਾਨੂੰ ਲੋਕਾਂ ਨੇ ਕੋਈ ਤੰਗ ਪਰੇਸ਼ਾਨ ਤਾਂ ਹੀ ਕਰਿਆ ਉੱਥੇ ਦਿਆਂ ਨੇ?
ਹੂੰ ਹੂੰ ਜਦ ਅਸੀਂ ਚੱਲੇ, ਸਾਡੇ ਆਲੇ ਦੁਆਲੇ ਬਾਬਾ, ਸਾਡੇ ਕੋਲ ਪੰਦਰਾਂ ਸੋਲਾਂ ਗਾਈਆਂ ਸੀਗੀਆਂ, ਪੰਦਰਾਂ ਮੈਸਾਂ।
ਹਾਂ।
ਬਾਬਾ ਗਾਈਆਂ ਮਗਰ ਚਲਿਆ ਗਿਆ।
ਨਹੀਂ, ਤੁਹਾਨੂੰ ਉੱਥੇ ਜਦੋਂ ਤੁਸੀਂ ਪਾਕਿਸਤਾਨੋਂ ਤੁਰੇ ਹੋ, ਤੁਹਾਨੂੰ ਉੱਥੇ ਲੋਕਾਂ ਨੇ ਕਿਸੇ ਨੇ ਪਾਕਿਸਤਾਨ ਦੇ ਨੇ ਤੰਗ ਤੰਗ ਪਰੇਸ਼ਾਨ ਤਾਂ ਹੀ ਕਰਿਆ?
ਹੂੰ ਨਾ, ਸਾਡੇ ਜਿਹੜੇ ਬਣੀ ਹੋਈ ਸੀਗੀ, ਮੁਸਲਮਾਨ ਚੰਗੇ ਤਕੜੇ ਸੀਗੇ।
ਹਾਂ। ਠੀਕ ਆ।
ਉਹਨੇ ਸਾਨੂੰ ਸੱਦ ਕੇ ਕਿਹਾ ਵੀ ਤੁਸੀਂ ਗੱਡੇ ਮੂਹਰੇ ਨਾ ਕਰਿਓ, ਗੱਭੇ 'ਚ ਰੱਖ ਕੇ ਆਪਣਾ ਆਰਾਮ ਨਾਲ ਚਲੇ ਜਾਓ।
ਅੱਛਾ। ਅੱਛਾ, ਰਸਤੇ 'ਚ ਤੁਹਾਡੇ ਨਾਲ ਕੋਈ ਅਣਹੋਣੀ ਤਾਂ ਨਹੀਂ ਹੋਈ?
ਹੈਂ?
ਰਸਤੇ 'ਚ ਰਸਤੇ 'ਚ ਆਉਂਦੇ ਆਉਂਦੇ?
ਬਾਬਿਆਂ ਦਾ ਭਗਤ ਸਿੰਘ, ਨਹਿਰ ਬੰਦ ਸੀਗੀ
ਹਾਂ ਹਾਂ।
ਅਤੇ ਇਹ ਪਾਣੀ ਟੋਆ ਪੱਟ ਕੇ ਪਾਣੀ ਨਿਕਲਿਆ ਹੁੰਦਾ ਸੀਗਾ, ਇਹ ਪਾਣੀ ਲੈ ਕੇ ਆਉਂਦੇ ਆ।
ਹਾਂ।
ਰਾਤ ਨੂੰ ਗੱਡਿਆਂ 'ਤੇ ਅਸੀਂ ਖੜ੍ਹੇ ਪਹਿਲੇ ਦਿਨ, ਅਸੀਂ ਗੱਡਿਆਂ 'ਤੇ ਪਏ ਅਤੇ ਇਹ ਪਾਣੀ ਲੈਣ ਚਲੇ ਗਏ।
ਹਾਂ। ਹਾਂ। ਹਾਂ।
ਜਦ ਇਹ ਸਾਂਝੀ ਯਾਰ ਇਹ ਜਾਂ ਨਹਿਰ ਦੇ ਵਿੱਚ ਬੜੇ ਬਾਲਟੀਆਂ ਖੜਕ ਗਈਆਂ।
ਹਾਂ। ਹਾਂ।
ਉੱਧਰ ਮੁਸਲਮਾਨ ਇਕੱਠੇ ਹੋਏ ਸੀ।
ਹਾਂ।
ਇਹ ਤਾਂ ਬਾਲਟੀਆਂ ਸੁੱਟ ਕੇ ਭੱਜਿਆ, ਆ ਗਏ ਮੁਸਲਮਾਨ ਹੋਏ। ਇਹ ਗਏ ਉੱਧਰੋਂ ਮੁਸਲਮਾਨ ਲੈ ਲਈ ਕਰਦੇ ਭੱਜ ਗਏ ਵੀ ਆ ਗਏ ਸਿੱਖ ਹੋਏ। ਅਤੇ ਸਾਰੀ ਰਾਤ ਗੋਲੀ ਚੱਲਦੀ, ਸਾਨੂੰ ਗੱਡਿਆਂ ਤੋਂ ਠਾਲ ਕੇ ਪਹੀਆਂ ਥੱਲੇ ਪਾ ਦਿੱਤਾ, ਗੱਡਿਆਂ ਥੱਲੇ।
ਅੱਛਾ। ਅੱਛਾ।
ਅਤੇ ਮੇਰਾ ਸਿਰ ਗੋਹੇ ਨਾਲ ਲਿਬੜ ਗਿਆ, ਧੋ ਨਹੀਂ ਹੋਇਆ, ਸੁੱਕ ਕੇ ਹੀ ਝੜਿਆ।
ਅੱਛਾ। ਉਹ ਹੁਣ ਜੇ ਹੁਣ ਉੱਥੇ ਆੜੀਆਂ ਨੂੰ ਮਿਲਣ ਨੂੰ ਜੀਅ ਕਰਦਾ?
ਉਹ ਡਰ ਲੱਗਦਾ।
ਮਿਲਣ ਨੂੰ ਜੀਅ ਤਾਂ ਕਰਦਾ?
ਹਾਂ ਹਾਂ।
ਜੀਅ ਕਰਦਾ? ਠੀਕ ਆ।